ਤੇ ਕੋਈ ਗੱਲ ਨਹੀਂ, ਜਬ ਬੜਾ ਬੜਾ ਪੇੜ ਗਿਰਤਾ ਤੇ ਧਰਤੀ ਹਿਲਤੀ ਆ। ਤੇ ਮੈਂ ਇਹ ਪੁੱਛਣੀ ਆ ਵੀ ਧਰਤੀ 31 ਨੂੰ ਨਹੀਂ ਹਿੱਲੀ, ਧਰਤੀ ਸਾਰੀ ਰਾਤ 31 ਨੂੰ ਨਹੀਂ ਹਿੱਲੀ, ਤੇ ਧਰਤੀ ਅਜੇ ਖਲੋਤੀ ਰਹੀ ਵੀ ਜਦੋਂ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਬਣ ਜਾਏਗਾ ਤੇ ਫੇਰ ਮੈਂ ਹਿੱਲਾਂਗੀ।
ਅੰਮ੍ਰਿਤਸਰ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1984 ਦੇ ਵਿੱਚ ਹੋਏ ਸਿੱਖ ਕਤਲੇਆਮ ਦੇ ਮੁਕੱਦਮੇ ਲੜਨ ਵਾਲੇ ਵਕੀਲਾਂ ਅਤੇ ਗਵਾਹਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਸਮਾਗਮ ਕਰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ, ਮਨਜਿੰਦਰ ਸਿੰਘ ਸਿਰਸਾ, ਗੋਬਿੰਦ ਸਿੰਘ ਲੌਂਗੋਵਾਲ ਮੌਜੂਦ ਸਨ। ਹਾਲਾਂਕਿ ਇਸ ਸਮਾਗਮ ਵਿੱਚ ਐਚਐਸ ਫੁਲਕਾ ਸ਼ਾਮਿਲ ਨਹੀਂ ਹੋਏ ਤੇ ਉਹਨਾਂ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਸ ਸਮਾਗਮ ਵਿੱਚ ਆ ਕੇ ਸਨਮਾਨ ਪ੍ਰਾਪਤ ਕੀਤਾ। ਜ਼ਿਕਰਯੋਗ ਹੈ ਕਿ ਦਿੱਲੀ ਸਿੱਖ ਕਤਲੇਆਮ ਦੇ ਮੁੱਖ ਦੋਸ਼ੀ ਸੱਜਣ ਕੁਮਾਰ ਅਤੇ ਤਿੰਨ ਹੋਰ ਦੋਸ਼ੀਆਂ ਨੂੰ ਅਦਾਲਤ ਵੱਲੋਂ ਸਜ਼ਾ ਦਿੱਤੇ ਜਾਣ ਤੇ ਐਸਜੀਪੀਸੀ ਅਤੇ ਅਕਾਲੀ ਦਲ ਵੱਲੋਂ ਇਨ੍ਹਾਂ ਮਾਮਲਿਆਂ ਦੇ ਵਕੀਲਾਂ ਅਤੇ ਗਵਾਹਾਂ ਨੂੰ ਸਨਮਾਨਿਤ ਕਰਨ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਇਹਨਾਂ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਗਵਾਹਾਂ ਅਤੇ ਵਕੀਲਾਂ ਨੂੰ ਲੰਬੀ ਕਾਨੂੰਨੀ ਲੜਾਈ ਲੜਨੀ ਪਈ ਹੈ। ਉੱਥੇ ਹੀ ਸੱਜਣ ਕੁਮਾਰ ਦੇ ਕੇਸ ਵਿੱਚ ਮੁੱਖ ਗਵਾਹ ਰਹੀ ਜਗਦੀਸ਼ ਕੌਰ ਨੇ ਐਸਜੀਪੀਸੀ ਵੱਲੋਂ ਸਨਮਾਨ ਪ੍ਰਾਪਤ ਕਰਨ ਤੋਂ ਬਾਅਦ ਧੰਨਵਾਦ ਕੀਤਾ। ਉੱਥੇ ਹੀ ਦੱਸਿਆ ਕਿ ਉਹਨਾਂ ਦੀ ਜੰਗ ਜਾਰੀ ਰਹੇਗੀ। ਉਹਨਾਂ ਦਾ ਕਹਿਣਾ ਹੈ ਕਿ 84 ਦੇ ਕਤਲੇਆਮ ਦੇ ਦੋਸ਼ੀਆਂ ਵਿੱਚ ਰਾਜੀਵ ਗਾਂਧੀ ਦਾ ਨਾਮ ਵੀ ਆਉਣਾ ਚਾਹੀਦਾ ਹੈ ਅਤੇ ਉਹ ਪ੍ਰਧਾਨ ਮੰਤਰੀ ਨੂੰ ਅਪੀਲ ਕਰਨਗੇ ਕਿ ਰਾਜੀਵ ਗਾਂਧੀ ਤੋਂ ਭਾਰਤ ਰਤਨ ਵਾਪਸ ਲਿਆ ਜਾਵੇ।
ਸਿੱਖ ਵੀਰਾਂ ਨੇ ਸਨਮਾਨਿਤ ਕੀਤਾ ਹੈ, ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ 34 ਸਾਲ ਜੋ ਉਹਨਾਂ ਸਾਨੂੰ ਜ਼ਖਮ ਦਿੱਤੇ ਸੀ, ਨਸੂਰ ਬਣਿਆ ਹੋਇਆ ਸੀ, ਰਿਸਦੇ ਸੀ, 34 ਸਾਲ ਬਾਅਦ ਥੋੜ੍ਹੀ ਜਿਹੀ ਆਸ ਬੱਝੀ ਇਨਸਾਫ ਦੀ, ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦੀ ਹਾਂ ਸਾਰੀ ਸਿੱਖ ਸੰਮਤੀ ਦਾ, ਖਾਸ ਕਰਕੇ ਮੀਡੀਆ ਦਾ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ, ਬਹੁਤ ਵਧੀਆ ਕੇਸ ਚੁੱਕੇ ਤੇ ਇੱਥੋਂ ਉਹਨੂੰ ਅਸਲੀ ਥਾਂ 'ਤੇ ਅੰਜਾਮ ਤੱਕ ਪਹੁੰਚਾਇਆ ਗਿਆ।
ਸਾਰੇ ਤੁਹਾਡੇ ਨਾਲ ਚੱਲਣਗੇ, ਇਸ ਆਸ਼ਵਾਸਨ ਦਿੱਤਾ ਉਹਨਾਂ ਨੇ ਐਸਜੀਪੀਸੀ ਵੱਲੋਂ ਜਾਂ?
ਹਾਂ, ਚੱਲਣਗੇ ਮੇਰੇ ਨਾਲ ਸਾਰੇ, ਕਿਉਂ ਲੜਾਈ ਅਜੇ ਸ਼ੁਰੂ ਹੋਈ ਆ, ਮੁੱਕੀ ਨਹੀਂ, ਅਜੇ ਸ਼ੁਰੂ ਹੋਈ ਆ, ਤੇ ਅਜੇ ਲੜਾਈ ਲੜਨੀ ਮੈਂ ਮਰਦੇ ਦਮ ਤੱਕ। ਤੇ ਇਸ ਕਰਕੇ ਲੋਕਾਂ ਨੇ ਮਾਰਿਆ ਉਹਨਾਂ ਨੂੰ ਇਹਨੂੰ, ਤੇ ਕੋਈ ਗੱਲ ਨਹੀਂ, ਜਬ ਬੜਾ ਬੜਾ ਪੇੜ ਗਿਰਤਾ ਤੇ ਧਰਤੀ ਹਿਲਤੀ ਆ। ਤੇ ਮੈਂ ਇਹ ਪੁੱਛਣੀ ਆ ਵੀ ਧਰਤੀ 31 ਨੂੰ ਨਹੀਂ ਹਿੱਲੀ, ਧਰਤੀ ਸਾਰੀ ਰਾਤ 31 ਨੂੰ ਨਹੀਂ ਹਿੱਲੀ, ਤੇ ਧਰਤੀ ਅਜੇ ਖਲੋਤੀ ਰਹੀ ਵੀ ਜਦੋਂ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਬਣ ਜਾਏਗਾ ਤੇ ਫੇਰ ਮੈਂ ਹਿੱਲਾਂਗੀ। 9 ਵਜੇ ਕਤਲੇਆਮ ਸ਼ੁਰੂ ਹੋਇਆ, 1 ਨਵੰਬਰ 9 ਵਜੇ 84 ਨੂੰ। ਪਹਿਲੋਂ ਕੋਈ ਬੜੀ ਸ਼ਾਂਤੀ ਸੀ ਤੇ 9 ਵਜੇ ਇਹਦਾ ਮਤਲਬ ਇਹ ਆ ਕਿ ਸਭ ਉਹਦੇ ਇਸ਼ਾਰੇ ਤੇ, ਇਹ ਉਹਦੇ ਆ ਜਿਹੜੇ ਐਮਪੀ ਸੀ ਉਹਦੇ ਸੀ, ਉਹਨੇ ਆਪਣੇ ਇਲਾਕਿਆਂ 'ਚ ਕੱਲੇ ਤੇ ਆਪਣੇ ਇਲਾਕਿਆਂ 'ਚ ਕਤਲੇਆਮ ਕਰਵਾਏ।
ਮੰਗ ਕਰਦੇ ਹੋ ਕਿ ਭਾਰਤ ਤੋਂ ਵਾਪਸ ਲਿਆ ਜਾਣਾ?
ਹਾਂ, ਮੈਂ ਤਾਂ ਮੰਗ ਕਰਨੀ ਆ। ਨਹੀਂ, ਉਹ ਤਾਂ ਹੁਣ ਮੈਂ ਉਹਨਾਂ ਨਾਲ ਸਲਾਹ ਕਰਾਂਗੀ ਨਾ, ਆਪਣੇ ਜਿਹੜੇ ਵਕੀਲਾਂ ਨਾਲ ਮਾਹਿਰ ਨੇ ਕਾਨੂੰਨ ਦੇ, ਕਿਉਂਕਿ ਯਹੂਦੀ ਮਾਰੇ ਤੇ ਉਹ ਹੁਣ ਤੱਕ ਲੜਦੇ ਨੇ, ਜਿਹੜੇ ਉਹ ਮਰ ਗਏ ਸੀ ਉਹਨਾਂ ਤੇ ਵੀ FIR ਹੋਣ ਡਈਆਂ ਨੇ, ਕਾਨੂੰਨੀ ਮਾਹਿਰ।
ਟਾਈਟਲਰ ਤੇ ਕਮਲਨਾਥ ਵੀ ਇਸ ਤਰ੍ਹਾਂ ਹੀ।
ਤੇ ਇਹਨੂੰ ਵੀ ਤਾਂ ਵੱਡੀਆਂ ਪਦਵੀਆਂ, ਇਹਨੂੰ ਤਾਂ ਬੜੇ ਬੜੇ ਵੱਡੇ ਆਪਣੇ ਦਿੱਤੇ ਸੀ, ਮਿਨਿਸਟਰ ਸੀ ਇਹ ਬਹੁਤ ਵੱਡਾ। ਜਦੋਂ ਮੇਰੀ ਅਗਵਾਈ ਹੋਈ ਹੈ ਤੇ ਇਹਨੂੰ ਪਾਰਲੀਮੈਂਟ ਆਇਆ, ਉਹ ਦੱਸਣ ਦੇ ਸੀ ਸੁਖਦੀਪ ਜੀ, ਮੇਰੀ ਤੇ ਰਿਪੋਰਟ ਹੀ ਉਹਨਾਂ ਲੁਕਾ ਲਈ ਸੀ, ਹੈ ਹੀ ਨਹੀਂ। ਤੇ
ਮੋਦੀ ਸਰਕਾਰ ਦਾ ਕੋਈ ਰੋਲ ਰਿਹਾ ਸਜ਼ਾ ਦਵਾਉਣ?
ਦੇਖੋ, ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਬਹੁਤ ਕੁਝ ਕਰ ਸਕਦੀਆਂ, ਪਰ ਜਿਹੜਾ ਮੇਰਾ ਕੇਸ ਆ, ਮੈਂ ਤੇ 3 ਨਵੰਬਰ 1984 ਦੀ ਜਿਹੜੀ ਵੀ ਮੇਰੀ FIR ਆ, ਉਹਦੇ 'ਤੇ ਇਹਨੂੰ ਸਜ਼ਾ ਹੋਈ। ਫਿਰ ਮੈਂ ਜਿੰਨੇ ਕਮਿਸ਼ਨ ਬਹਿੰਦੇ ਸੀ, ਉਹ ਐਫੀਡੇਵਿਟ ਘੱਲਦੀ, ਜਾ ਕੇ ਗਵਾਹੀਆਂ ਦੇ ਕੇ ਆਉਂਦੀ, ਚਾਲੂ ਰੱਖਿਆ ਲੜਾਈ ਨੂੰ। ਪਰ ਹੁਣ ਜਦੋਂ ਸਰਕਾਰਾਂ ਹੁੰਦੀਆਂ ਨੇ, ਸਰਕਾਰਾਂ ਬਹੁਤ ਕੁਛ ਕਰਦੀਆਂ। ਚਲੋ ਸਰਕਾਰਾਂ ਦਾ ਵੀ ਧੰਨਵਾਦ ਕਰਨਾ ਚਾਹੀਦਾ ਹੈ।
ਤੁਸੀਂ ਕਿਹਾ ਕਿ
ਬੀਬੀ ਜੀ, ਅੱਜ ਦੇ ਸਨਮਾਨ ਬਾਰੇ ਕੀ ਕਹੋਗੇ? ਅੱਜ ਦੇ ਸਨਮਾਨ ਬਾਰੇ
ਸਨਮਾਨ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਦਿੱਤਾ ਗਿਆ ਜੀ।
ਉਹਦੇ ਵੀ ਅੱਜ ਦਾ ਸਨਮਾਨ ਇਹ ਆ ਵੀ ਸਿੱਖ ਸੰਮਤੀਆਂ ਨੇ ਵੇਖੋ ਹੌਸਲਾ ਵਧਾਇਆ ਹੈ, ਤੇ ਮੈਂ ਸਿੱਖ ਸੰਮਤੀਆਂ ਦਾ ਬਹੁਤ ਬਹੁਤ ਧੰਨਵਾਦ ਕਰਨੀ ਆ, ਕਿਉਂਕਿ ਇਹ ਕੌਮੀ ਲੜਾਈ ਸੀ, ਮੇਰੀ ਲੜਾਈ ਸੀ, ਇਹ ਪੂਰੀ ਸਿੱਖ ਕੌਮ ਦੀ ਲੜਾਈ ਸੀ।
ਲੜਾਈ ਅੱਗੇ ਜਾਰੀ ਰਹੇਗੀ?
ਹਾਂ, ਲੜਾਈ ਜਾਰੀ ਰਹੀ।
ਉੱਥੇ ਹੀ ਕਤਲੇਆਮ ਦੇ ਮੁਕੱਦਮੇ ਲੜਨ ਵਾਲੇ ਵਕੀਲਾਂ ਵਿੱਚੋਂ ਇੱਕ ਵਕੀਲ ਗੁਰਬਖਸ਼ ਸਿੰਘ ਨੇ ਐਸਜੀਪੀਸੀ ਵੱਲੋਂ ਦਿੱਤੇ ਗਏ ਇਸ ਸਨਮਾਨ ਨੂੰ ਸਿਰ ਮੱਥੇ ਲੈਂਦਿਆਂ ਐਸਜੀਪੀਸੀ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਸ ਸਨਮਾਨ ਦੇ ਅਸਲੀ ਹੱਕਦਾਰ ਗਵਾਹ ਹਨ, ਜੋ ਆਪਣੇ ਨਿਸ਼ਚੇ ਤੇ ਦ੍ਰਿੜ ਰਹੇ। ਉਹਨਾਂ ਕਿਹਾ ਕਿ ਇਸ ਦੌਰਾਨ ਉਹਨਾਂ ਨੂੰ ਅਸਿੱਧੇ ਤੌਰ ਤੇ ਧਮਕੀਆਂ ਵੀ ਮਿਲੀਆਂ, ਲੇਕਿਨ ਕੇਂਦਰ ਸਰਕਾਰ ਦੇ ਵੱਡੇ ਸਹਿਯੋਗ ਦੇ ਨਾਲ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਈਆਂ ਗਈਆਂ।
ਵੀ ਅਸੀਂ ਜਿਹੜੇ 84 ਦੇ ਦੰਗੇ ਜਿਹੜੇ ਅਸੀਂ ਕੇਸ ਲੜ ਰਹੇ ਸੀ, ਤੇ ਕੇਸ ਤਾਂ ਕਾਫੀ ਟਾਈਮ ਤੋਂ ਲੜ ਰਹੇ ਸੀ, ਸਾਰਾ ਕੁਝ ਹੈ, ਪਰ ਜਿਹੜੀ ਸਫਲਤਾ ਜਿਹੜੀ ਹੁਣ ਮਿਲੀ ਆ, ਇੱਕ 'ਚ ਫਾਂਸੀ ਦੀ ਸਜ਼ਾ ਹੋ ਗਈ ਹੈ, ਦੂਜੇ 'ਚ ਉਮਰ ਕੈਦ ਹੋ ਗਈ ਹੈ। ਉਹਦੇ ਨਾਲ ਕੀ ਹੈ, ਜਿਹੜੇ ਗਵਾਹ ਪਿੱਛੇ ਬੈਠੇ ਸੀ, ਸਾਨੂੰ ਤਾਂ ਇਹ ਵੀ ਇਹ ਜਿਹੜੇ ਕੇਸ ਜਿਹੜੇ ਹੋਏ ਨੇ, this will be a precedent. ਇਸ ਕੇਸ ਕਰਕੇ ਜਿਹਨੇ ਸਜ਼ਾ ਹੋਈ ਹੈ, ਦੂਜੇ ਵੀ ਗਵਾਹ ਜਿਹੜੇ ਜਿਨ੍ਹਾਂ ਨਾਲ ਬਹੁਤ ਬੁਰੀ ਤਰ੍ਹਾਂ ਵਾਪਰਿਆ, ਉਹ ਸਾਹਮਣੇ ਆ ਰਹੇ ਨੇ ਹੁਣ। ਤੇ ਹੋਰ ਵੀ ਕਈ ਨਵੇਂ ਕੇਸ ਚੱਲ ਰਹੇ ਨੇ, SIT ਚੱਲ ਰਹੀ ਹੈ, CBI ਦੇ ਕੇਸ ਚੱਲ ਰਹੇ ਨੇ, ਤੇ ਸਾਨੂੰ ਪੂਰੀ ਪੂਰੀ ਉਮੀਦ ਹੈ, ਸਰਕਾਰ ਦਾ ਵੀ ਸਹਿਯੋਗ ਹੈ, ਤੇ ਸਾਡੇ ਅਕਾਲੀ ਦਲ ਜਿਹੜੇ ਆਪਣੇ ਬਾਦਲ ਸਾਹਿਬ ਨੇ ਜਾਂ ਸਾਡੀ DSGMC ਹੈ, ਕਮੇਟੀ ਹੈ, ਉਹ ਵੀ ਸਾਨੂੰ ਸਪੋਰਟ ਕਰ ਰਹੀ ਹੈ। ਤੇ ਹੁਣ ਜਿਹੜਾ ਜੋ ਵੀ ਅੱਗੇ ਜੋ ਵੀ ਹੋਣਾ ਹੈ, ਉਹਦਾ ਰਿਜ਼ਲਟ ਜਿਹੜਾ ਉਹ ਪੋਜ਼ੀਟਿਵ ਆਉਣਾ, ਕਿਉਂਕਿ ਕਤਲੇਆਮ ਤਾਂ ਹੋਇਆ ਹੈ, 3000 ਸਿੱਖ ਹੋਏ ਹੈ, ਸਜ਼ਾਵਾ ਸਿਰਫ ਮੁੱਠੀ ਭਰ ਬੰਦਿਆਂ ਨੂੰ ਹੋਈ ਹੈ। ਤੇ ਹੁਣ ਜਿੱਦਾਂ ਇਹ ਨਿਊਜ਼ ਤੁਹਾਡੀ ਜਾ ਰਹੀ ਹੈ, ਸਾਰਾ ਕੁਝ ਹੈ।
ਕਿੰਨੇ ਕੁ ਕਤਲ ਹੋਏ ਸੀ ਟੋਟਲ ਸਰਕਾਰੀ ਅੰਕੜੇ?
ਦਿੱਲੀ 'ਚ ਕਰੀਬ 3000 ਕਤਲ ਹੋਏ ਨੇ।
ਇਹ ਸਰਕਾਰੀ ਅੰਕੜੇ ਕਿ
ਸਰਕਾਰੀ ਆંકੜੇ ਹੀ ਨੇ, 3000 ਦੇ ਕਰੀਬ ਕਤਲ ਹੋਏ ਨੇ।
ਤੇ ਤੁਹਾਨੂੰ ਇਸ ਦੌਰਾਨ ਵੀ ਧਮਕੀਆਂ ਵੀ ਮਿਲੀਆਂ ਜਾਂ ਤੁਹਾਨੂੰ ਡਰਾਇਆ ਵੀ ਗਿਆ ਕੁਝ ਜਿਹੜੇ ਦੋਸ਼ੀ ਸੀ ਇਹਨਾਂ ਵੱਲੋਂ?
ਦੇਖੋ, ਇਨਡਾਇਰੈਕਟਲੀ ਥੋੜਾ ਬਹੁਤ ਰਹਿੰਦਾ ਹੈ, ਪਰ ਮੈਂ ਨਹੀਂ ਕਹਿ ਸਕਦਾ ਕਿ ਡਾਇਰੈਕਟਲੀ ਸਾਰਾ ਕੁਝ ਹੈ। ਅਸੀਂ ਤਾਂ ਚਾਹੁੰਦੇ ਜਿਹੜੇ ਗਵਾਹ ਜਿਹੜੇ ਨੇ, ਗਵਾਹ ਨੇ ਸਾਨੂੰ ਪੂਰਾ ਸਪੋਰਟ ਦਿੱਤਾ ਹੈ, ਤੇ ਅਸੀਂ ਗਵਾਹ ਜਿਹੜੀ ਸੀ ਗਵਾਹੀ ਕਰਾ ਕੇ ਤੇ ਅੱਜ ਮੁਲਜ਼ਮਾਂ ਨੂੰ ਕਟਘਰੇ ਤੇ ਲਾਇਆ ਤੇ ਅੱਜ ਉਹਨਾਂ ਨੂੰ ਸਜ਼ਾ ਕਰਾਤੀ ਹੈ।
ਹੋਰ ਜਿਹੜੇ ਬਾਕੀ ਵੀ ਜਿਹੜੇ ਕੇਸ ਚੱਲਦੇ ਨੇ, ਉਹਨਾਂ 'ਚ ਵੀ ਇਸ ਤਰ੍ਹਾਂ ਸਜ਼ਾ ਦਵਾਈਆਂ ਜਾਣਗੀਆਂ?
ਵੀ ਕੇਸ ਤਾਂ ਹੁਣ ਚੱਲ ਰਹੇ, ਹੁਣ ਤਾਂ ਕਾਫੀ SIT ਦੇ ਕਈ ਕੇਸ ਚੱਲ ਰਹੇ ਨੇ। ਉਹ ਮੈਂ ਖੁਦ ਕਰ ਰਿਹਾ ਕਿ SIT ਦੇ ਕੇਸ ਕਰ ਰਿਹਾ, CBI ਦੇ ਕੇਸ ਕਰ ਰਹੇ ਨੇ। ਹੁਣ ਜਿਨ੍ਹਾਂ ਦੀ ਸਜ਼ਾ ਹੋਈ ਹੈ, ਉਹਨਾਂ ਦੀ ਅਪੀਲਾਂ ਚੱਲਣੀਆਂ ਨੇ, ਸੁਪਰੀਮ ਕੋਰਟ ਚੱਲ ਰਹੀ, ਹਾਈ ਕੋਰਟ ਚੱਲ ਰਹੀ ਹੈ, ਤੇ ਹੁਣ ਤਾਂ ਇਹ ਲੜਾਈ ਸ਼ੁਰੂ ਹੋ ਗਈ ਆ। ਪਰ ਸਿਰਫ ਇਸ ਕਰਕੇ ਕਿ ਵੀ ਇਹ ਇਸ ਨਿਊਜ਼ ਨਾਲ ਜਿਹੜੇ ਬੰਦੇ ਜਿਹੜੇ ਅੱਗੇ ਆ ਨਹੀਂ ਰਹੇ ਸੀ। ਹੁਣ ਪਿੱਛੇ ਇੱਕ ਕੇਸ ਸੀ, ਇੱਕ ਜਨਾਨੀ ਆਈ ਕਿ ਵੀਰ ਜੀ, ਅਸੀਂ ਉਹਨੂੰ ਭੁੱਲਣਾ ਚਾਹੁੰਦੇ ਹਾਂ, we just want to forget that chapter. ਪਰ ਹੁਣ ਜਦੋਂ ਸਜ਼ਾ ਹੋ ਗਈ ਹੈ ਤੇ ਉਹ ਫਿਰ ਕਈ ਬੰਦੇ ਆਣਗੇ, ਉਹ ਆ ਕੇ ਇਹ ਆਪਣੀ ਜਿਹੜੀ ਆਪ ਬੀਤੀ ਬਤਾਣਗੇ। ਅੱਗੇ ਅਸੀਂ ਸਰਕਾਰ ਨੂੰ ਪ੍ਰੋਜੈਕਟ ਕਰਾਂ ਵੀ ਇਹਨਾਂ ਨਾਲ ਹੋਇਆ ਹੈ, ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫਿਰ ਅੱਗੇ they should be brought to the book and be punished.
ਸਰਕਾਰ ਦਾ ਵਿਰੋਧ ਹੈਗਾ ਜੀ ਇਹਦੇ ਵਿੱਚ ਕੋਈ?
ਦੇਖੋ, ਸਰਕਾਰ ਸਪੋਰਟ ਕਰ ਰਹੀ ਹੈ। ਮੈਂ ਤੁਹਾਨੂੰ ਦੱਸਾਂ, ਸਰਕਾਰ ਹੈ, ਸਰਕਾਰ ਸੀ 84 ਚ ਕਾਂਗਰਸ ਦੀ, ਬੰਦਾ ਮਰੇ, ਉਹਨਾਂ ਦੀ ਨਾ ਤੋਂ ਕੋਈ ਬੋਡੀ ਤੇ ਪੋਸਟਮਾਰਟਮ ਹੋਈ ਹੈ, ਕੋਈ ਰਿਪੋਰਟ ਨਹੀਂ ਲਿਖੀ ਗਈ ਹੈ। ਤੇ ਜੇ ਸਰਕਾਰ ਹੁੰਦੀ, ਇਸ ਤਰ੍ਹਾਂ ਥੋੜੀ ਹੁੰਦਾ।
ਇਹਦਾ ਮਤਲਬ ਕਾਂਗਰਸ ਦੀ ਸਰਕਾਰ ਹੀ ਨਹੀਂ ਤੇ ਤਦ ਨਹੀਂ ਕਿਸੇ ਦੋਸ਼ੀ ਨੂੰ ਸਜ਼ਾ ਮਿਲ ਸਕੀ ਸੀ?
ਬਈ ਨੈਚੁਰਲੀ ਇਸ ਅਨਰਿਟਨ ਲਾ ਦਸ, ਜੇ ਸਰਕਾਰ ਚਾਹੁੰਦੀ ਇੰਨੇ ਬੰਦੇ ਥੋੜੀ ਮਾਰ ਸਕਦੀ, ਤਾਂ ਉਹ ਤਾਂ ਬੈਠ ਕੇ ਜਿਹੜੇ ਪੁਲਿਸ ਨੇ, ਮੇਰੇ ਕੋਲ ਮੇਰੇ ਤਾਂ ਗਵਾਹ ਨੇ, ਜਿਹੜੇ ਪੁਲਿਸ ਵਾਲੇ ਹਥਿਆਰ ਖੋਹ ਗਏ ਬੰਦਿਆਂ ਨੂੰ ਬਿਨ ਮਰਵਾਤੇ ਤੇ।
ਜਿਹੜੇ ਦੋਸ਼ੀਆਂ ਨੂੰ ਸਜ਼ਾ ਜਿਹੜੇ ਦੋਸ਼ੀਆਂ ਨੂੰ ਸਜ਼ਾ ਨਹੀਂ ਹੋਈ ਹਾਲੇ ਤੱਕ, ਇਹਦਾ ਮਤਲਬ ਕਾਂਗਰਸ ਸਰਕਾਰ ਨਹੀਂ ਹੋਈ?
ਦੇਖੋ, ਸਰਕਾਰ, ਮੈਂ ਤੁਹਾਨੂੰ ਕਹਿੰਦਾ, ਮੈਂ ਕਿ ਕਿਸੇ ਸਰਕਾਰ ਦੀ ਕਾਂਗਰਸ ਕਰਨਾ ਜਾਂ ਕੋਈ ਵੀ, ਪਰ ਜਿੱਦਾਂ ਕਿ ਜਦ ਤੱਕ ਸਰਕਾਰ ਦਾ ਸਪੋਰਟ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਸਾਫ਼ ਗੱਲ ਹੈ, ਕਿਉਂਕਿ ਇਹ ਸਰਕਾਰ ਆਈ ਹੈ, ਇਸ ਕਰਕੇ ਜਿਹੜਾ ਹੈ ਇਹ ਸਾਰਾ ਕੁਝ ਹੋਇਆ ਹੈ। ਘੱਟ ਤੋਂ ਘੱਟ ਸਾਨੂੰ ਇਨਸਾਫ ਦੀ ਉਮੀਦ ਹੋ ਗਈ ਹੈ।
ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ Ajit WebTV।